ਸੁਖੀ ਵਸੈ ਮਸਕੀਨੀਆ, ਆਪ ਨਿਵਾਰ ਤਲੇ, ਵੱਡੇ ਵੱਡੇ ਹੰਕਾਰੀਆ, ਨਾਨਕ ਗਰਭ ਗਲੇ। ਪੰਜਵੇਂ ਪਾਤਸ਼ਾਹ ਫਰਮਾਨ ਕਰਦੇ ਨੇ, ਸਿੱਖੀ ਬੜੀ ਮੁਸ਼ਕਿਲ ਹੈ। ਇੱਕ ਸਿੱਖ ਨੇ ਬੇਨਤੀ ਕੀਤੀ, ਮਹਾਰਾਜ ਕਿਰਪਾ ਕਰੋ, ਮੈਨੂੰ ਸਿੱਖੀ ਦੀ ਦਾਤ ਬਖਸ਼ਿਸ਼ ਕਰ ਦੇ। ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿਣ ਲੱਗੇ ਵੀ ਸਿੱਖੀ ਬੜੀ ਮੁਸ਼ਕਿਲ ਹੈ, ਔਖੀ ਘਾਟੀ ਵਿਖੜਾ ਪੈਂਡਾ ਹੁੰਦਾ ਹੈ। ਗੁਰ ਪੀਰਾਂ ਕੀ ਚਾਕਰੀ ਮਹਾ ਕਰੜੀ, ਬੜੀ ਕਰੜੀ ਹੁੰਦੀ, ਲੇਕਿਨ ਸੁਖ ਸਾਰ, ਬਾਅਦ ਇਹਦੇ ਨਾਲ ਬੜਾ ਸੁੱਖ ਪ੍ਰਾਪਤ ਹੁੰਦਾ ਹੈ। ਪਰ ਪਹਿਲੇ ਕਰਨੀ ਬੜੀ ਮੁਸ਼ਕਿਲ ਹੁੰਦੀ, ਚਾਕਰੀ ਕਰਨੀ ਬਹੁਤ ਦਿੱਕਤ ਮੁਸ਼ਕਿਲ ਵਾਲੀ ਗੱਲ ਹੈ। ਸਿੱਖ ਕਹਿੰਦਾ, ਮਹਾਰਾਜ ਨਹੀਂ, ਮੇਰੇ ਤੇ ਕਿਰਪਾ ਕਰੋ, ਮੈਂ ਗੁਰਸਿੱਖੀ ਧਾਰਨ ਕਰਨ ਵਾਸਤੇ ਆਇਆ ਆਪਣੇ ਚਰਨਾਂ ਦੇ ਵਿੱਚ, ਮੈਨੂੰ ਕਿਰਪਾ ਕਰਕੇ ਆਪਣਾ ਸੇਵਕ ਬਣਾ ਲਓ। ਬਾਰ ਬਾਰ ਉਹਦੇ ਕਹਿਣ ਤੇ ਕਹਿਣ ਲੱਗੇ, ਠੀਕ ਹੈ, ਪਹਿਲੇ ਤੈਨੂੰ ਸਿੱਖ ਦੇ ਦਰਸ਼ਨ ਕਰਾਣੇ, ਗੁਰਸਿੱਖੀ ਕੀ ਹੁੰਦੀ, ਫਿਰ ਉਸੇ ਬਾਅਦ ਤੂੰ ਫਿਰ ਧਾਰਨ ਕਰ ਲਈ। ਕਿ ਮਹਾਰਾਜ ਜੋ ਮੈਨੂੰ ਹੁਕਮ ਕਰੋ। ਮਹਾਰਾਜ ਇੱਕ ਚਿੱਠੀ ਦੇ ਦਿੱਤੀ ਉਹਨੂੰ ਲਿਖ ਕੇ, ਇਹ ਸਾਡਾ ਸੇਵਕ, ਉਹਨੂੰ ਇਹ ਚਿੱਠੀ ਪਹੁੰਚਾ ਦੇ। ਠੀਕ ਹੈ ਮਹਾਰਾਜ, ਪਰ ਚਿੱਠੀ ਤਾਂ ਦੇਣੀ, ਉਹਨੂੰ ਪਹਿਲੇ 100 ਰੁਪਇਆ ਨਜ਼ਰਾਨਾ ਲੈ ਲੈਣਾ, ਫਿਰ ਉਹਨੂੰ ਦੇਣੀ ਚਿੱਠੀ। ਕਹਿੰਦਾ, ਮਹਾਰਾਜ ਜੈਸਾ ਆਪ ਦਾ ਹੁਕਮ। ਇਹ ਚਿੱਠੀ ਲੈ ਕੇ ਪੰਜਵੇਂ ਪਾਤਸ਼ਾਹ ਦੇ ਚਲਾ ਗਿਆ, ਜਾ ਕੇ ਪਹੁੰਚਿਆ ਗੁਰਸਿੱਖ ਦੇ ਕੋਲ। ਉਹਦੇ ਘਰ ਪਹੁੰਚਿਆ ਤੇ ਜਾ ਕੇ ਦੱਸਿਆ, ਮੈਨੂੰ ਪੰਜਵੇਂ ਪਾਤਸ਼ਾਹ ਨੇ ਭੇਜਿਆ ਤੁਹਾਡੇ ਕੋਲ, ਚਿੱਠੀ ਲੈ ਕੇ ਆਇਆ ਮੈਂ। ਬੜਾ ਖੁਸ਼ ਹੋਇਆ ਕਿ ਮਹਾਰਾਜ ਨੇ ਮੈਨੂੰ ਇੰਨੀ ਕਿਰਪਾ ਲੈ ਲਿਆ, ਇੰਨੀ ਬਖਸ਼ਿਸ਼ ਰਹਿਮਤ, ਮੈਨੂੰ ਯਾਦ ਕੀਤਾ ਮਹਾਰਾਜ ਨੇ, ਮੇਰੇ ਨਾਮ ਦੀ ਚਿੱਠੀ ਦੇ ਦਿੱਤੀ। ਬੜਾ ਖੁਸ਼ ਹੋਇਆ। ਕਹਿੰਦੇ, ਮਹਾਰਾਜ ਮੇਰੇ ਤੇ ਕਿਰਪਾ ਕਰੋ, ਦਿਓ ਮੈਨੂੰ ਚਿੱਠੀ। ਕਹਿਣ ਲੱਗਾ ਵੀ ਮਹਾਰਾਜ ਦਾ ਹੁਕਮ ਹੈ, 100 ਰੁਪਏ ਪਹਿਲੇ ਨਜ਼ਰਾਨਾ ਦਿਓ ਤੇ ਫਿਰ ਤੁਹਾਨੂੰ ਚਿੱਠੀ ਮਿਲੇਗੀ। ਉਹ ਸੋਚਣ ਲੱਗਾ, 100 ਰੁਪਏ ਤਾਂ ਮੇਰੇ ਕੋਲ ਹੈ ਨਹੀਂ, ਵੀ ਮਹਾਰਾਜ ਦੀ ਚਿੱਠੀ ਆਈ ਹੈ ਤੇ ਜਲਦੀ ਨਾਲ ਮੈਂ ਪੜ੍ਹਨਾ ਚਾਹੁੰਦਾ, ਕੀ ਲਿਖਿਆ ਮਹਾਰਾਜ ਨੇ, ਕੀ ਹੁਕਮ ਹੈ ਮੇਰੇ ਵਾਸਤੇ, ਤੇ ਪੈਸਾ ਹੈ ਨਹੀਂ ਕੋਈ ਵੀ। ਬੜੇ ਪ੍ਰੇਮ ਨਾਲ, ਆਦਰ ਨਾਲ ਉਹਨੂੰ ਬਿਠਾਇਆ, ਚਾਹ ਪਾਣੀ ਪਿਲਾਇਆ। ਤੁਸੀਂ ਕਹਿੰਦੇ ਥੋੜ੍ਹਾ ਆਰਾਮ ਕਰੋ, ਮੈਂ ਹੁਣੇ ਆਉਂਦਾ। ਉਹ ਘਰ ਦਾ ਉਹਨੂੰ ਜਿਹੜਾ ਸਮਾਨ ਦਿਸਿਆ ਕੋਈ ਕੀਮਤੀ, ਜਿਹੜਾ ਵਿਕ ਸਕਦਾ ਸੀ, ਉਹ ਜਾ ਕੇ ਵੇਚ ਕੇ 100 ਰੁਪਇਆ ਲੈ ਕੇ ਆ ਗਿਆ। ਉਹ 100 ਰੁਪਇਆ ਅੱਗੇ ਭੇਟਾ ਰੱਖ ਕੇ ਕਹਿੰਦੇ, ਮਹਾਰਾਜ ਮੇਰੇ ਤੇ ਹੁਣ ਕਿਰਪਾ ਕਰ ਦਿਓ, ਮੈਨੂੰ ਚਿੱਠੀ ਦੇ ਦਿਓ ਗੁਰੂ ਮਹਾਰਾਜ ਦੀ। 100 ਰੁਪਇਆ ਨਜ਼ਰਾਨਾ ਭੇਟਾ ਕਰਤਾ। ਉਹ 100 ਰੁਪਇਆ ਉਸ ਸਮੇਂ ਦੇ ਗਰੀਬੀ ਅਵਸਥਾ ਦੀ ਗੱਲ ਹੈ।
ਕਾਫੀ ਸਮੇਂ ਉਸ ਲਈ 100 ਰੁਪਏ ਬੜੀ ਕੀਮਤ ਹੁੰਦੀ ਸੀ। ਉਹਨੇ 100 ਰੁਪਏ ਲੈ ਕੇ ਚਿੱਠੀ ਦੇ ਦਿੱਤੀ। ਚਿੱਠੀ ਨੂੰ ਲੈ ਕੇ ਉਹ ਗੁਰਸਿੱਖ ਆਪਣੇ ਮਸਤਕ 'ਤੇ ਲਗਾਉਂਦਾ, ਬਾਰ-ਬਾਰ ਨਮਸਕਾਰਾਂ ਕਰਦਾ, ਅੱਖਾਂ 'ਤੇ ਲਗਾਉਂਦਾ। ਹੇ ਮਹਾਰਾਜ, ਆਪ ਦੀ ਏਡੀ ਕਿਰਪਾ, ਆਪਨੇ ਮੈਨੂੰ ਚਿੱਠੀ ਭੇਜੀ, ਬੜੀ ਕਿਰਪਾ ਆਪਨੇ ਕੀਤੀ, ਇੰਨੀ ਬਖਸ਼ਿਸ਼, ਇੰਨੀ ਰਹਿਮਤ, ਮੇਰੇ ਗਰੀਬ ਜਿਹੇ ਨੂੰ ਯਾਦ ਕੀਤਾ ਆਪਨੇ। ਉਹ ਚਿੱਠੀ ਖੋਲ੍ਹ ਕੇ ਜਦ ਪੜ੍ਹੀ, ਲਿਖਿਆ ਸੀ ਕਾਰ ਸੇਵਾ ਦਾ ਕੰਮ ਹੋ ਰਿਹਾ ਹੈ, 500 ਰੁਪਇਆ ਕਾਰ ਸੇਵਾ ਵਾਸਤੇ ਭੇਟਾ ਭੇਜੋ। ਉਹਨੂੰ ਸਗੋਂ ਚਾਅ ਚੜ੍ਹ ਗਿਆ। ਇਹ ਨਹੀਂ ਉਹਨੇ ਸੋਚਿਆ 100 ਰੁਪਇਆ ਤਾਂ ਮੇਰੇ ਕੋਲ ਸੀਗਾ ਨਹੀਂ, ਮੈਂ ਘਰ ਦਾ ਸਮਾਨ ਵੇਚ ਕੇ ਤੇ 100 ਰੁਪਇਆ ਇਕੱਠਾ ਕੀਤਾ ਮਸਾਂ, ਤੇ ਉਹ ਫਿਰ ਚਿੱਠੀ ਲਈ। ਤੇ ਹੁਣ ਹੁਕਮ ਆ ਗਿਆ ਵੀ 500 ਰੁਪਇਆ ਕਾਰ ਸੇਵਾ ਲਈ ਭੇਟਾ ਭੇਜੋ। ਬੜਾ ਵਿਚਾਰ ਕਰਦਾ, ਕੌਣ ਦੇਗਾ ਮੈਨੂੰ 500 ਰੁਪਇਆ? ਸਾਰੇ ਪਾਸੇ ਉਹਨੇ ਆਪਣੇ ਮਿੱਤਰ ਦੋਸਤਾਂ ਸਭ ਪਾਸੇ ਧਿਆਨ ਕੀਤਾ, ਕਿਸੇ ਤੇ ਨਹੀਂ ਮਿਲ ਸਕਦਾ 500 ਰੁਪਇਆ। ਕੋਈ ਐਸਾ ਹੈ ਨਹੀਂ ਪੋਜੀਸ਼ਨ ਜਿਹੜਾ 500 ਰੁਪਇਆ ਦੇ ਦੇਵੇ। ਫਿਰ ਸੋਚਦਾ ਕੁਛ ਇੰਤਜ਼ਾਮ ਕਰਾਂ, ਘਰ ਬੈਠ ਕੇ ਤੇ ਕੁਛ ਨਹੀਂ ਹੋਏਗਾ। ਘਰ ਵੱਲ ਦੇਖਦਾ ਵੀ ਐਸਾ ਕੋਈ ਸਮਾਨ ਵੀ ਨਹੀਂ ਜਿਹੜਾ 500 ਦਾ ਵਿਕ ਜਾਵੇ। ਉਹਨੂੰ ਕਹਿੰਦਾ, ਤੁਸੀਂ ਘਰ ਬੈਠੋ, ਮੈਂ ਇੰਤਜ਼ਾਮ ਕਰਕੇ ਆਉਂਦਾ। ਬਾਹਰ ਨਿਕਲਿਆ, ਹੁਣ ਸ਼ਾਹੂਕਾਰਾਂ ਵੱਲ ਪਾਸੇ ਦੇਖਦਾ, ਕੋਈ ਸ਼ਾਹੂਕਾਰ ਵਿਆਜੀ ਮੈਨੂੰ ਦੇ ਦੇ 500 ਰੁਪਈਆ। ਇੱਕ ਦੋ ਕੋਲ ਗਿਆ ਵੀ ਉਹਨੇ ਮਨਾ ਕਰਤਾ ਵੀ ਤੂੰ 500 ਰੁਪਇਆ ਦਿਆਂਗਾ ਕਿੱਥੋਂ, ਗਰੀਬ ਆਦਮੀ ਹੈ ਤੂੰ, ਕਿੰਨੀ ਤੇਰੀ ਦਿਹਾੜੀ ਹੈ, 500 ਰੁਪਇਆ ਤੇਰੇ ਤੋਂ ਹੋਣਾ ਹੀ ਨਹੀਂ ਇਕੱਠਾ। ਮਨਾ ਕਰ ਦਿੱਤਾ ਉਹਨਾਂ ਨੇ। ਹੁਣ ਕੋਈ ਆਸ ਨਹੀਂ, ਕੋਈ ਉਮੀਦ ਨਹੀਂ, ਕੀ ਕੀਤਾ ਜਾਵੇ? ਚਾਅ ਬੜਾ ਹੈ, ਮਹਾਰਾਜ ਦਾ ਹੁਕਮ ਆਇਆ 500 ਰੁਪਇਆ ਭੇਜੋ, ਤੇ ਹੁਣ ਕਿਸ ਤਰ੍ਹਾਂ 500 ਰੁਪਇਆ ਭੇਜਿਆ ਜਾਵੇ? ਬੜਾ ਸੋਚ ਕੇ ਉਹ ਸ਼ਾਹੂਕਾਰ ਦੀ ਦੁਕਾਨ ਤੋਂ ਬਾਹਰ ਬੈਠਾ ਸੋਚਦਾ। ਇੰਨੇ 'ਚ ਤੇ ਢੰਡੋਰਾ ਫੇਰਿਆ ਜਾ ਰਿਹਾ ਸੀ ਵੀ ਮਸਕੀਨੀਆ ਪਹਿਲਵਾਨ ਆਇਆ ਤੇ ਮੱਲ ਯੁੱਧ ਹੋਏਗਾ। ਮੱਲ ਯੁੱਧ 'ਚ ਜਿਹੜਾ ਮਸਕੀਨੀਏ ਨੂੰ ਹਰਾ ਦੇਗਾ, ਉਹਨੂੰ 1000 ਰੁਪਇਆ ਇਨਾਮ ਮਿਲੇਗਾ, ਜਿਹੜਾ ਹਾਰ ਜਾਏਗਾ ਉਹਨੂੰ 500 ਰੁਪਇਆ ਮਿਲੇਗਾ। ਇੱਕਦਮ ਕਹਿਣ ਲੱਗਾ, ਦੇਖੋ ਮਹਾਰਾਜ ਨੇ ਮੇਰਾ ਕੰਮ ਤਾਂ ਆਪ ਹੀ ਕਰ ਦਿੱਤਾ। ਇਹ ਪਹਿਲਵਾਨ ਹੈ, ਕਿਉਂਕਿ ਉਸ ਦਿਨਾਂ ਪਹਿਲਵਾਨਾਂ ਨਾਲ ਕੋਈ ਮੱਲ ਯੁੱਧ ਕਰਨਾ ਆਉਂਦਾ ਵੀ ਨਹੀਂ ਸੀ, ਡਰਦੇ ਸਨ ਵੀ ਮਾਰ ਹੀ ਦੇਗਾ। ਜਦੋਂ ਜੋਸ਼ 'ਚ ਆਉਂਦੇ, ਪਟਕ ਕੇ ਮਾਰਦੇ ਸਨ ਹਾਰਨ ਵਾਲੇ ਨੂੰ, ਮਰ ਵੀ ਜਾਂਦੇ ਸਨ ਕਈ। ਸਾਰੇ ਡਰਦੇ ਸਨ, ਐਡਾ ਪਹਿਲਵਾਨ ਹੈ, ਦੋ ਚਾਰ ਹੱਥ ਉਹਨੇ ਮਾਰੇ ਤਾਂ ਜਾਨੋਂ ਹੀ ਨਾ ਮਾਰ ਦੇਵੇ। ਇਸ ਕਰਕੇ ਬਹੁਤ ਸਾਰੇ ਡਰਦੇ ਨਹੀਂ ਆਉਂਦੇ ਸਨ।
ਜਦੋਂ ਢੰਡੋਰਾ ਫੇਰਿਆ ਜਾ ਰਿਹਾ ਸੀ, ਬੜਾ ਖੁਸ਼ ਹੋ ਗਿਆ, ਮਹਾਰਾਜ ਨੇ ਮੇਰਾ ਕੰਮ ਕਰ ਦਿੱਤਾ। ਦੌੜਿਆ ਜਾਂਦਾ ਹੁਣ ਉੱਧਰ ਨੂੰ ਵੀ ਜਲਦੀ ਪਹੁੰਚ ਜਾਵਾਂ, ਕੋਈ ਐਸੀ ਗੱਲ ਨਾ ਹੋ ਜਾਏ ਕਿ ਹੋਰ ਪਹਿਲਵਾਨ ਅੱਗੇ ਆ ਜਾਏ ਪਹਿਲਾਂ ਹੀ। ਪਿਆਸ ਲੱਗੀ, ਬੜਾ ਦੌੜੇ ਜਾਂਦੇ ਨੂੰ। ਰਸਤੇ 'ਚ ਲੋਕੀ ਪਾਣੀ ਪੀ ਰਹੇ ਸੀ ਇੱਕ ਜਗ੍ਹਾ, ਉਹਨੇ ਰੁਕ ਗਿਆ ਵੀ ਪਾਣੀ ਪੀ ਕੇ ਜਾਵਾਂ। ਇੱਕਦਮ ਸ਼ੋਰ ਮਚਾਇਆ, ਕਹਿੰਦਾ ਮੈਨੂੰ ਪਹਿਲੇ ਪਾਣੀ ਪੀ ਲੈਣ ਦਿਓ, ਪਹਿਲੇ ਮੈਨੂੰ ਪਾਣੀ ਪੀ ਲੈਣ ਦਿਓ। ਕੁਛ ਲੋਕ ਤਾਂ ਪਾਸੇ ਹੋ ਗਏ ਵੀ ਇੱਕਦਮ ਅੱਗੇ ਆ ਕੇ ਸ਼ੋਰ ਮਚਾਉਂਦਾ। ਮਸਕੀਨੀਆ ਪਹਿਲਵਾਨ ਵੀ ਉੱਥੇ ਖੜਾ ਸੀ ਪਾਣੀ ਪੀਣ ਵਾਸਤੇ। ਉਹ ਕਹਿਣ ਲੱਗਾ ਵੀ ਤੂੰ ਮਗਰੋਂ ਆਇਆ, ਉਹ ਅੱਗੇ ਅੱਗੇ ਹੋਈ ਜਾਂਦਾ, ਗੱਲ ਕੀ ਹੈ? ਕਹਿੰਦਾ ਮੈਨੂੰ ਪਿਆਸ ਬੜੀ ਲੱਗੀ। ਫਿਰ ਕਹਿੰਦਾ ਪਿਆਸ ਤਾਂ ਸਾਨੂੰ ਵੀ ਲੱਗੀ ਹੈ, ਅਸੀਂ ਵੀ ਲਾਈਨ 'ਚ ਖੜ੍ਹੇ ਆ। ਉਹ ਕਹਿੰਦਾ ਗੱਲ ਇਸ ਤਰ੍ਹਾਂ, ਮੈਂ ਮਸਕੀਨੀਆ ਪਹਿਲਵਾਨ ਨਾਲ ਮੱਲਯੁੱਧ ਕਰਨ ਜਾਣਾ, ਇਸ ਕਰਕੇ ਮੈਂ ਸੋਚਦਾ ਮੈਂ ਟਾਈਮ ਨਾਲ ਜਲਦੀ ਪਹੁੰਚ ਜਾਵਾਂ, ਕਿਤੇ ਐਸੇ ਨਾ ਹੋਵੇ ਕਿ ਹੋਰ ਆ ਜਾਏ ਉੱਥੇ ਮੱਲਯੁੱਧ ਕਰਨ ਵਾਸਤੇ। ਮਸਕੀਨੀਆ ਬੜਾ ਹੱਸ ਕੇ ਕਹਿਣ ਲੱਗਾ, ਪਤਾ ਵੀ ਹੈ ਮਸਕੀਨੀਆ ਦਾ, ਐਡਾ ਪਹਿਲਵਾਨ ਹੈ, ਤੂੰ ਦੋ ਚਾਰ ਵੀ ਨਹੀਂ ਉਹਦੇ ਥੱਪੜ ਖਾਣੇ, ਮਰ ਜਾਏਗਾ ਉੱਥੇ। ਕਹਿੰਦਾ ਮਰਨਾ ਤਾਂ ਮਨਜ਼ੂਰ ਹੈ, ਪਰ ਮੈਂ ਉਹਨਾਂ ਨਾਲ ਮੱਲਯੁੱਧ ਜ਼ਰੂਰ ਕਰਨਾ। ਮਸਕੀਨੀਆ ਬੜਾ ਹੈਰਾਨ ਹੋ ਕੇ ਕਹਿੰਦਾ ਅੱਛਾ ਪਾਣੀ ਪੀ ਲੈ ਪਹਿਲੇ। ਉਹਨੇ ਪਾਣੀ ਪੀ ਕੇ ਜਦ ਪਿੱਛੇ ਹਟਿਆ ਤਾਂ ਮਸਕੀਨੀਆ ਕਹਿੰਦਾ ਗੱਲ ਇਸ ਤਰ੍ਹਾਂ ਹੈ ਵੀ ਤੂੰ ਕਿਉਂ ਮਰਨਾ ਚਾਹੁੰਦਾ? ਜੇ ਪਤਾ ਹੀ ਹੈ ਵੀ ਪਤਾ ਮਸਕੀਨੀਆ ਪਹਿਲਵਾਨ ਬੜਾ ਤਕੜਾ ਹੈ, ਤੇ ਫਿਰ ਤੂੰ ਕਿਉਂ ਮਰਨਾ ਚਾਹੁੰਦਾ? ਉਹਨੇ ਸਾਰੀ ਗੱਲ ਦੱਸਤੀ, ਕਹਿੰਦੇ ਮੇਰੇ ਗੁਰੂ ਦਾ ਹੁਕਮ ਆਇਆ 500 ਰੁਪਇਆ ਸੇਵਾ ਵਾਸਤੇ ਭੇਜਣਾ, ਤੇ ਮੇਰੇ ਕੋਲ ਪੈਸੇ ਹੈ ਨਹੀਂ। ਤੇ ਕਹਿੰਦੇ ਉੱਥੇ ਮਾਰਿਆ ਗਿਆ ਫਿਰ? ਕਹਿੰਦੇ ਮਾਰ ਗਿਆ ਕੋਈ ਗੱਲ ਨਹੀਂ, ਗੁਰੂ ਦਾ ਹੁਕਮ ਤਾਂ ਅਸੀਂ ਪੂਰਾ ਕਰਾਂਗੇ। 500 ਰੁਪਇਆ ਜਿਹੜਾ ਦੇਣਾ ਕੀਤਾ ਹੈ ਉਹ ਤਾਂ ਮਿਲ ਜਾਏਗਾ ਨਾ, ਗੁਰੂ ਦਾ ਹੁਕਮ ਤਾਂ ਅਸੀਂ ਪੂਰਾ ਕਰ ਦਾਂਗੇ, ਬਾਕੀ ਰੱਖਣ ਵਾਲਾ ਮਹਾਰਾਜ ਆਪ ਹੈ, ਜਿਹਦਾ ਅਸੀਂ ਹੁਕਮ ਮੰਨਣਾ ਹੈ ਉਹ ਆਪੇ ਦੇਖੇਗਾ, ਆਪ ਕਿਰਪਾ ਕਰੇਗਾ। ਦੇਖਿਆ ਵੀ ਐਸਾ ਸ਼ਰਧਾਲੂ ਪ੍ਰੇਮੀ ਕੋਈ ਨਹੀਂ ਦੇਖਿਆ ਜਿਹੜਾ ਗੁਰੂ ਪਿੱਛੇ ਮਰਨਾ ਮਨਜ਼ੂਰ ਕਰ ਲਵੇ। ਉਹ ਕਹਿਣ ਲੱਗਾ ਮਸਕੀਨੀਆ ਮੇਰਾ ਹੀ ਨਾਮ ਹੈ। ਦੇਖਿਆ ਬੜਾ ਤਕੜਾ ਯੋਧਾ ਹੈ, ਕਿ ਮੇਰੇ ਨਾਲ ਹੀ ਤੇਰਾ ਯੁੱਧ ਹੋਏਗਾ? ਕਹਿੰਦਾ ਮਹਾਰਾਜ ਮਨਜ਼ੂਰ ਹੈ, ਮੈਨੂੰ ਤਾਂ 500 ਰੁਪਏ ਨਾਲ ਮਤਲਬ ਹੈ। ਜੇ ਕਹਿੰਦੇ ਮਰ ਗਿਆ ਫੇਰ? ਕਿਉਂ ਨਹੀਂ, ਮਰਨਾ ਤਾਂ ਹੈ ਹੀ ਇੱਕ ਦਿਨ, ਇੱਕ ਦਿਨ ਜਦ ਮਰਨਾ ਹੀ ਹੈ ਤਾਂ ਕਿਉਂ ਨਾ ਗੁਰੂ ਦਾ ਹੁਕਮ ਮੰਨ ਕੇ ਹੀ ਮਰੀਏ, ਮੈਨੂੰ ਖੁਸ਼ੀ ਹੋਏਗੀ ਵੀ ਗੁਰੂ ਦੇ ਹੁਕਮ ਨਾਲ ਮਰਿਆ। ਐਂ ਦੇਖਿਆ ਐਸਾ ਦ੍ਰਿੜ ਨਿਸ਼ਚੈ ਦਾ ਗੁਰੂ ਤੇ। ਕੌਣ ਤੇਰਾ ਗੁਰੂ? ਕਹਿੰਦੇ ਅੰਮ੍ਰਿਤਸਰ 'ਚ ਨੇ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਮਹਾਰਾਜ, ਗੁਰੂ ਨਾਨਕ ਸਾਹਿਬ ਦੀ ਗੱਦੀ 'ਤੇ ਬਿਰਾਜਮਾਨ ਨੇ। ਉਹਨੇ ਬੜਾ ਨਾਂ ਸੁਣਿਆ ਸੀ।
ਕਹਿੰਦਾ, ਐਸੀ ਗੱਲ ਹੈ ਤਾਂ ਫਿਰ 500 ਨਹੀਂ, ਫਿਰ ਤੂੰ 1000 ਰੁਪਇਆ ਜਿੱਤ ਲੈ। 1000 ਰੁਪਇਆ ਕਿੱਦਾਂ ਮੈਂ ਜਿੱਤ ਸਕਦਾ? ਮੈਂ ਤਾਂ ਉਹਦੇ ਮੁਕਾਬਲਾ ਕਰ ਹੀ ਨਹੀਂ ਸਕਦਾ। ਉਹ ਕਹਿਣ ਲੱਗਾ, ਮੈਂ ਹੀ ਮਸਕੀਨੀਆ, ਮੇਰੇ ਨਾਲ ਤੇਰਾ ਮੱਲ ਯੁੱਧ ਹੋਣਾ। ਦੋ ਚਾਰ ਮੈਂ ਲਗਾਵਾਂਗੇ ਦਾਅ, ਤੂੰ ਵੀ ਲਗਾ ਦੇਈਂ। ਆਖਰ ਵਿੱਚ ਮੈਂ ਨੀਚੇ ਡਿੱਗ ਜਾਵਾਂਗਾ, ਤੂੰ ਉੱਪਰ ਮੇਰੇ ਛਾਤੀ ਚੜ੍ਹ ਜਾਈਂ, ਤੇਰੀ ਜੈ ਜੈਕਾਰ ਹੋ ਜਾਏਗੀ। ਤੂੰ ਜਿੱਤ ਜਾਏਂਗਾ ਤਾਂ 1000 ਰੁਪਇਆ ਇਨਾਮ ਮਿਲ ਜਾਏਗਾ। ਬੜਾ ਹੈਰਾਨ ਹੋਇਆ ਗੁਰਸਿੱਖ, ਇੰਨੀ ਮਹਾਰਾਜ ਕਿਰਪਾ ਕਰਦੇ ਪਏ ਨੇ। ਪਹਿਲੇ ਮੈਂ ਸੋਚਦਾ ਸਾਂ ਦੇਵਾਂਗਾ ਕਿੱਥੋਂ 100 ਰੁਪਈਆ, ਫਿਰ ਖਿਆਲ ਆਇਆ ਚਲੋ ਘਰ ਦਾ ਸਮਾਨ ਹੀ ਵੇਚ ਦਿਓ। ਫਿਰ ਖਿਆਲ ਆਇਆ ਵੀ 500 ਰੁਪਈਆ ਕਿੱਦਾਂ ਦਈਏ, ਤੇ 500 ਦਾ ਇੰਤਜ਼ਾਮ ਮਹਾਰਾਜ ਨੇ ਕਰ ਦਿੱਤਾ। ਤਾਂ ਹੁਣ ਸਗੋਂ ਉਹ ਕਹਿੰਦਾ 1000 ਰੁਪਏ ਲੈ ਲਓ, ਵੀ ਮੈਂ ਹਾਰ ਜਾਵਾਂਗਾ, ਤੂੰ ਜਿੱਤ ਜਾਈਂ। ਉਹ ਸੋਚਦਾ ਐਸਾ ਕਿਸ ਤਰ੍ਹਾਂ ਕਰ ਸਕਦਾ ਹੈ, ਐਡਾ ਪਹਿਲਵਾਨ ਹੈ, ਬੜੀ ਬੇਇੱਜ਼ਤੀ ਦੀ ਗੱਲ ਹੈ ਵੀ ਇੱਕ ਗਰੀਬ ਜਿਹਾ ਸਿੱਖ ਕਮਜ਼ੋਰ ਜਿਹਾ ਜਿੱਤ ਜਾਵੇ ਤੇ ਮਸਕੀਨੀਆ ਪਹਿਲਵਾਨ ਹਾਰ ਜਾਵੇ। ਉਹ ਕਹਿੰਦੇ ਦਾਅ ਪੇਚ ਨਾਲ ਚਲਿਆ ਜਾਂਦਾ ਹੈ, ਇਹ ਮੱਲ ਯੁੱਧ ਜ਼ੋਰ ਨਾਲ ਨਹੀਂ ਹੁੰਦਾ, ਦਾਅ ਨਾਲ ਹੁੰਦਾ ਹੈ, ਦਿਮਾਗ ਨਾਲ ਵੀ ਹੁੰਦਾ ਹੈ, ਇਕੱਲਾ ਜ਼ੋਰ ਨਹੀਂ ਚੱਲਦਾ। ਤੋ ਇਸ ਤਰ੍ਹਾਂ ਦੇ ਨਾਲ ਮੈਨੂੰ ਅੱਡਾ ਲਗਾਈਂ ਤੇ ਮੈਂ ਡਿੱਗ ਜਾਵਾਂਗਾ। ਸਾਰੀ ਸਲਾਹ ਕਰ ਲਈ, ਬੜੀ ਦੁਨੀਆ ਉੱਤੇ ਖੜੀ ਮਸਕੀਨੀਆ ਪਹਿਲਵਾਨ ਦਾ ਬਈ ਮੱਲ ਯੁੱਧ ਦੇਖਣਾ ਹੈ। ਕਿ ਉਹਨਾਂ ਦਿਨਾਂ ਇਹੀ ਸਾਰਿਆਂ ਦਾ ਸਾਧਨ ਹੁੰਦਾ ਸੀ ਵੀ ਕੋਈ ਕੁਸ਼ਤੀਆਂ ਦੇਖ ਲੈਂਦੇ ਸਨ, ਕੋਈ ਕਬੱਡੀਆਂ ਖੇਡ ਲੈਂਦੇ, ਕੋਈ ਫੁੱਟਬਾਲ ਖੇਡਦੇ ਸਨ, ਇਹ ਗੇਮਾਂ ਹੁੰਦੀਆਂ ਸਨ ਉਹਨਾਂ ਦਿਨਾਂ। ਤੇ ਬੜੀ ਦੁਨੀਆ ਖੜੀ ਸੀ, ਮਸਕੀਨੀਆ ਪਹਿਲਵਾਨ ਦਾ ਨਾਂ ਸੀ, ਸਾਰੇ ਸ਼ਹਿਰ ਢੰਡੋਰਾ ਫਿਰਿਆ ਗਿਆ ਸੀ। ਜੋ ਪਹੁੰਚਿਆ ਮਸਕੀਨੀਆ, ਜੈ ਜੈਕਾਰ ਕਰਨ ਲੱਗੇ ਉਹਦੀ, ਮਸਕੀਨੀਆ ਪਹਿਲਵਾਨ। ਸਾਰੇ ਜਾਣਦੇ ਸਨ, ਉਹ ਸਾਰਾ ਇਲਾਕਾ ਜਾਣਦਾ ਸੀ। ਕਈ ਵਾਰੀ ਇੱਥੇ ਮੱਲ ਯੁੱਧ ਹੋਇਆ, ਉਹ ਹਰ ਵਾਰ ਮਸਕੀਨੀਆ ਜਿੱਤ ਕੇ ਜਾਂਦਾ ਸੀ। ਮਸਕੀਨੀਆ ਪਹਿਲਵਾਨ ਜਦੋਂ ਆਇਆ, ਸਾਰੇ ਉਹਦਾ ਜੈ ਜੈਕਾਰ ਕਰਦੇ ਨੇ ਵੀ ਇਸਨੇ ਜਿੱਤਣਾ ਹੀ ਹੈ। ਆਓ ਬਈ ਪਹਿਲਵਾਨ ਕੋਈ ਹੋਰ ਜਿਹੜਾ ਇਹਦੇ ਨਾਲ ਮੁਕਾਬਲਾ ਕਰੇ। ਸਾਰੇ ਚੁੱਪ ਸਨਾਟਾ ਛਾਇਆ, ਕੋਈ ਨਹੀਂ ਆਉਂਦਾ, ਡਰਦੇ ਨੇ ਸਾਰੇ, ਮਾਰ ਦੇਗਾ ਇਹ, ਕਿਉਂਕਿ ਕਈਆਂ ਨੂੰ ਜਾਨੋਂ ਮਾਰਿਆ ਇਸਨੇ ਮਸਕੀਨੀਆ ਨੇ। ਦੋ ਐਸੇ ਲਗਾਉਂਦਾ ਚਪੜ, ਉੱਠਦਾ ਹੀ ਨਹੀਂ ਮੁੜ ਕੇ। ਉਹ ਗੁਰਸਿੱਖ ਆ ਗਿਆ ਅੱਗੇ, ਦੇਖਿਆ ਜਦੋਂ ਹੀ ਉਹ ਜਾਣ ਲੱਗਾ ਅੰਦਰ ਅਖਾੜੇ 'ਚ, ਉਹ ਸਾਰੇ ਆਵਾਜ਼ਾਂ ਮਾਰਨ ਲੱਗੇ, ਉਹ ਨਾ ਜਾ ਅੱਗੇ, ਮਾਰ ਦੇਗਾ ਤੈਨੂੰ, ਮਾਰ ਦੇਗਾ। ਸਾਰੇ ਉਹ ਤਰਸ ਕਰਦੇ ਨੇ, ਉਹ ਦੇਖੋ ਕਮਜ਼ੋਰ ਜਿਹਾ ਸਿੱਖ ਹੈਗਾ, ਕਿਉਂ ਮੌਤ ਦੇ ਮੂੰਹ 'ਚ ਜਾ ਰਿਹਾ? ਉਹਨੂੰ ਬਾਰ-ਬਾਰ ਬੁਲਾਉਂਦੇ, ਨਾ ਜਾ ਬਈ, ਨਾ ਜਾ, ਮਾਰਿਆ ਜਾਏਗਾ। ਫਿਰ ਉਹ ਚਲਾ ਗਿਆ। ਹੁਣ ਸਾਰੇ ਲੋਕ ਬੜੇ ਧਿਆਨ ਨਾਲ ਦੇਖਦੇ ਪਏ ਨੇ ਵੀ ਕਿੰਨੀ ਕੁ ਦੇਰ ਚੱਲ ਜਾਊਗਾ, ਦੋ ਚਾਰ ਵੀ ਨਹੀਂ ਸਹਿ ਸਕਣੀਆਂ ਨੇ ਮਸਕੀਨੀਆ ਪਹਿਲਵਾਨ ਦੀਆਂ।
ਕੌਣ ਹੈ ਬਈ? ਪਤਾ ਨਹੀਂ ਕਿਹਦੀ ਮੌਤ ਆਈ ਹੈ। ਦੇਖੋ, ਗਰੀਬ ਜਿਹਾ ਬੰਦਾ ਲੱਗਦਾ ਹੈ, ਕਮਜ਼ੋਰ ਜਿਹਾ, ਤੇ ਆ ਗਿਆ ਅਖਾੜੇ ਵਿੱਚ, ਤੇ ਇਹਦੀ ਮੌਤ ਆਈ ਅੱਜ। ਇਸ ਤਰ੍ਹਾਂ ਦੀ ਗੱਲਾਂ ਸਾਰੇ ਲੋਕ ਕਰਦੇ ਨੇ। ਸ਼ੁਰੂ ਹੋ ਗਿਆ, ਢੋਲ ਢਮਾਕਾ ਵੱਜ ਗਿਆ, ਮੱਲ ਯੁੱਧ ਸ਼ੁਰੂ ਹੋ ਗਿਆ। ਬੜੇ ਦਾਅ ਚਲਾਉਂਦਾ ਪਿਆ ਮਸਕੀਨੀਆ। ਉਹਨੂੰ ਜੋ ਦੱਸੇ ਨੇ ਵੀ ਇੱਦਾਂ ਮੈਂ ਦਾਅ ਚਲਾਵਾਂਗਾ, ਇੱਦਾਂ ਚਲਾਵਾਂਗਾ, ਉਸ ਤਰ੍ਹਾਂ ਹੀ ਦਾਅ ਚੱਲਦੇ ਨੇ ਦੋਨੋਂ ਪਾਸੇ। ਲੋਕੀ ਬੜੇ ਹੈਰਾਨ ਨੇ ਵੀ ਇਹ ਛੋਟਾ ਜਿਹਾ ਪਹਿਲਵਾਨ ਵੀ ਚੁਸਤ ਲੱਗਦਾ। ਦੋ ਚਾਰ ਕਰਮਟੀਆਂ ਮਾਰੀਆਂ ਉਸ, ਕੋਈ ਇੱਧਰ ਉੱਧਰ ਡਿੱਗਾ, ਉੱਧਰ ਡਿੱਗੇ। ਲੇਕਿਨ ਬਾਅਦ ਵਿੱਚ ਹੁਣ ਮਸਕੀਨ ਨੇ ਐਸਾ ਦਾਅ ਮਾਰਿਆ ਵੀ ਗੁਰਸਿੱਖ ਡਿੱਗ ਗਿਆ ਔਰ ਫਿਰ ਇੱਕਦਮ ਖੜਾ ਹੋ ਗਿਆ। ਖੜਾ ਹੋ ਗਿਆ, ਉਸਨੇ ਜਿਉਂ ਦਾਅ ਮਾਰਿਆ ਤਾਂ ਮਸਕੀਨੀਆ ਡਿੱਗ ਗਿਆ। ਇੱਕਦਮ ਉਸੇ ਉਹਦੀ ਛਾਤੀ ਤੇ ਬੈਠ ਗਿਆ। ਪਿੱਠ ਲਵਾਤੀ ਮਸਕੀਨੇ ਪਹਿਲਵਾਨ ਦੀ। ਸਾਰੇ ਹੈਰਾਨ, ਜੈ ਜੈਕਾਰ ਸਿੱਖ ਦੀ, ਕਦੇ ਕਮਾਲ ਕਰਤੀ ਇਸਨੇ, ਅਸੀਂ ਸੋਚਦੇ ਮਰ ਜਾਏਗਾ, ਇਹ ਜਿੱਤ ਗਿਆ। ਬੜੇ ਹੈਰਾਨ ਹੋਏ ਸਾਰੇ, ਇਹ ਕਮਜ਼ੋਰ ਜਿਹਾ ਬੰਦਾ ਜਿੱਤ ਗਿਆ ਐਡੇ ਬੜੇ ਪਹਿਲਵਾਨ ਤੋਂ, ਕਮਾਲ ਹੀ ਹੋ ਗਈ ਅੱਜ ਤਾਂ। ਬੜੇ ਜੈ ਜੈਕਾਰ ਕਰਦੇ ਨੇ, 1000 ਰੁਪਏ ਇਨਾਮ ਮਿਲਿਆ ਉਸਨੇ। ਬਾਹਰ ਨਿਕਲੇ, ਮਸਕੀਨੀਆ ਕਹਿੰਦਾ ਵੀ ਹੁਣ ਇੱਕ ਕੰਮ ਮੇਰਾ ਕਰ, ਤੇਰਾ ਕੰਮ ਮੈਂ ਕਰ ਦਿੱਤਾ, ਤੂੰ ਮੈਨੂੰ ਆਪਣੇ ਗੁਰੂ ਦੇ ਦਰਸ਼ਨ ਕਰਾ, ਜਿਹਦੇ ਵਾਸਤੇ ਤੂੰ ਆਪਣੀ ਜਾਨ ਵਾਰਦਾ ਸੀ, ਉਸ ਗੁਰੂ ਦੇ ਮੈਂ ਵੀ ਦਰਸ਼ਨ ਕਰਨਾ ਚਾਹੁੰਦਾ, ਕਿਉਂਕਿ ਮੈਂ ਵੀ ਬੜਾ ਉਹਦਾ ਨਾਂ ਸੁਣਿਆ, ਤੇ ਕਿਸੇ ਤਰ੍ਹਾਂ ਮੈਨੂੰ ਵੀ ਉਹਦੇ ਦਰਸ਼ਨ ਕਰਾ ਦੇ। ਮਸਕੀਨੀਆ ਦੀ ਗੱਲ ਸੁਣ ਕੇ ਗੁਰਸਿੱਖ ਬੜਾ ਹੀ ਪ੍ਰਸੰਨ ਹੋਇਆ। ਇਹ ਬਹੁਤ ਅੱਛੀ ਗੱਲ ਹੈ ਵੀ ਮੈਂ ਤਾਂ ਗੁਰੂ ਦੇ ਦਰਸ਼ਨ ਕਰਨ ਜਾਣਾ ਹੀ ਹੈ ਭੇਟਾ ਲੈ ਕੇ, ਤੁਸੀਂ ਨਾਲ ਚਲੋ। ਬਹੁਤ ਵੱਡੀ ਗੱਲ, ਬੜੀ ਅੱਛੀ ਗੱਲ ਹੈ ਕਿ ਮਹਾਰਾਜ ਬੜੇ ਪ੍ਰਸੰਨ ਤੁਸੀਂ ਵੀ ਆਪ ਵੀ ਦਰਸ਼ਨ ਕਰਨਾ ਹੈ ਕਿ ਹੋਰ ਨੂੰ ਵੀ ਨਾਲ ਲੈ ਕੇ ਆਇਆ, ਵੀ ਉਹਨਾਂ ਨੂੰ ਵੀ ਸੇਵਾ 'ਚ ਲਗਾਏਗਾ। ਪਹੁੰਚੇ ਮਹਾਰਾਜ ਚਰਨਾਂ ਦੇ ਵਿੱਚ। ਮਹਾਰਾਜ ਉਸ ਵੇਲੇ ਸੁਖਮਨੀ ਸਾਹਿਬ ਦਾ ਪਾਠ ਲਿਖਾ ਰਹੇ ਨੇ ਭਾਈ ਗੁਰਦਾਸ ਜੀ ਤੋਂ। ਸਿੱਖ ਨੇ ਮੱਥਾ ਟੇਕਿਆ, ਆਪਣੀ ਭੇਟਾ ਰੱਖੀ। 500 ਦਾ ਹੁਕਮ ਸੀ, 1000 ਰੁਪਇਆ ਮੱਥਾ ਟੇਕਦਾ ਉਹਨੇ। ਮਹਾਰਾਜ ਦੇਖਦੇ ਨੇ ਗਰੀਬ ਜਿਹੇ ਬੰਦੇ ਨੂੰ, ਦੇਖੋ ਨਾਲ ਉਹ ਗੁਰਸਿੱਖ ਉਹ ਵੀ ਆਇਆ ਜਿਹੜਾ ਕਹਿੰਦਾ ਮੈਂ ਸਿੱਖੀ ਮੈਂ ਧਾਰਨ ਕਰਨੀ ਹੈ, ਉਹਨੂੰ ਨਾਲ ਲੈ ਕੇ ਆਏ ਉਹਨੇ। ਦੱਸਿਆ ਸਾਰੀ ਗੱਲ, ਇਹ ਮਸਕੀਨੀਆ ਪਹਿਲਵਾਨ ਹੈ, ਤੇ ਸਾਰੀ ਗੱਲ ਦੱਸੀ ਵੀ ਇਸ ਤਰ੍ਹਾਂ ਮੇਰੇ ਕੋਲ ਤਾਂ ਕੋਈ ਭੇਟਾ ਦੇਣ ਵਾਸਤੇ ਨਹੀਂ, ਪਹਿਲੇ ਮੈਂ 100 ਰੁਪਏ ਦਾ ਸਮਾਨ ਵੇਚਤਾ ਘਰ ਦਾ, ਔਰ ਫਿਰ ਆਪ ਦੀ ਕਿਰਪਾ ਨਾਲ ਆਪ ਦਾ ਹੁਕਮ ਪੂਰਾ ਕਰਨਾ ਸੀ ਤੇ 500 ਰੁਪਏ ਦੀ ਲੋੜ ਸੀਗੀ ਤੇ ਮਸਕੀਨੀਆ ਪਹਿਲਵਾਨ ਮਿਲ ਗਏ। ਕਹਿੰਦੇ ਮੇਰੇ ਨਾਲ ਮੱਲ ਯੁੱਧ ਕਰ ਲੈ ਤਾਂ ਤੈਨੂੰ ਇਨਾਮ ਦਵਾ ਦਈਏ। ਤੇ ਇਹ ਮੇਰੇ ਤੋਂ ਹਾਰ ਗਏ ਜਾਣ ਬੁੱਝ ਕੇ, ਤੇ 1000 ਰੁਪਏ ਮੈਨੂੰ ਇਨਾਮ ਦਵਾ ਦਿੱਤਾ ਤੇ 1000 ਰੁਪਏ ਆਪਦੇ ਚਰਨਾਂ 'ਚ ਸੇਵਾ 'ਚ ਭੇਟਾ। ਮਹਾਰਾਜ ਬੜੇ ਹੀ ਪ੍ਰਸੰਨ ਹੋਏ ਔਰ ਮਸਕੀਨੀਆ ਨੂੰ ਕਹਿਣ ਲੱਗੇ, ਦੇਖ ਬੜੀ ਮੁਸ਼ਕਿਲ ਗੱਲ ਹੁੰਦੀ ਹੈ ਆਪਣੇ ਆਪ ਨੂੰ ਨੀਵਾਂ ਕਰਨਾ, ਇਹ ਕਮਜ਼ੋਰ ਜਿਹਾ ਬੰਦਾ ਹੈ, ਤੂੰ ਪਹਿਲਵਾਨ ਹੈ, ਤੂੰ ਇਸ ਤੋਂ ਹਾਰ ਗਿਆ ਤੇ ਇੰਨਾ ਬੜਾ ਤੂੰ ਆਪਣਾ ਮਾਨ ਜਿਹੜਾ ਤਿਆਗ ਕਰ ਦਿੱਤਾ। ਇਸ ਕਰਕੇ ਮਹਾਰਾਜ ਉਸ ਵੇਲੇ ਉਹਨੂੰ ਹੁਕਮ ਕੀਤਾ, ਸੁਖੀ ਬਸੇ ਮਸਕੀਨੀਆ ਆਪ ਨਿਵਾਰ ਤਲੇ। ਹਮੇਸ਼ਾ ਤੂੰ ਸੁਖੀ ਰਹੇਗਾ ਕਿਉਂਕਿ ਤੂੰ ਆਪ ਨਿਵਾਰ ਤਲੇ, ਆਪ ਨਿਵਾਰ ਕੇ ਥੱਲੇ ਡਿੱਗ ਪਿਆ, ਇਹਦੀ ਜਿੱਤ ਕਰਾ ਦਿੱਤੀ। ਇੰਨਾ ਬੜਾ ਤਿਆਗ ਤੂੰ ਕੀਤਾ। ਬੜੇ ਬੜੇ ਹੰਕਾਰੀਆ ਨਾਨਕ ਗਰਭ ਗਲੇ, ਬੜੇ ਬੜੇ ਹੰਕਾਰ ਕਰਨ ਵਾਲੇ ਕਹਿੰਦੇ ਗਰਭ ਨਾਲ ਗਲ ਜਾਂਦੇ ਨੇ, ਐਡਾ ਹੰਕਾਰ ਕਰਦੇ ਨੇ, ਆਖਰ 'ਚ ਗਲ ਜਾਂਦਾ ਉਹਨਾਂ ਦਾ ਸਰੀਰ, ਕਿ ਹੰਕਾਰ ਜੋ ਕੀਤਾ। ਲੇਕਿਨ ਤੂੰ ਆਪ ਨਿਵਾਰ ਕੇ ਥੱਲੇ ਆ ਕੇ ਉਸ ਨੂੰ ਜਿਤਾ ਦਿੱਤਾ। ਇਸ ਕਰਕੇ ਹਮੇਸ਼ਾ ਤੂੰ ਸੁਖੀ ਰਹੇਗਾ, ਲੋਕ ਵਿੱਚ ਪਰਲੋਕ ਵਿੱਚ, ਦੋਨਾਂ ਜਗ੍ਹਾ ਦਾ ਵਰਦਾਨ ਦੇ ਦਿੱਤਾ ਮਹਾਰਾਜ। ਔਰ ਮਸਕੀਨੀਆ ਵੀ ਕਹਿਣ ਲੱਗਾ, ਮਹਾਰਾਜ ਮੈਨੂੰ ਹੁਣ ਆਪਣੇ ਚਰਨਾਂ 'ਚ ਸੇਵਾ 'ਚ ਰੱਖੋ, ਜੇ ਇਹਨੂੰ ਸੇਵਾ 'ਚ ਲਗਾਇਆ ਮੈਨੂੰ ਵੀ ਸੇਵਾ ਲਗਾ ਦਿਓ। ਇਸ ਮਸਕੀਨੀਆ ਪਹਿਲਵਾਨ ਨੇ ਵੀ ਫਿਰ ਬੜੀ ਸੇਵਾ ਕੀਤੀ ਗੁਰੂ ਘਰ ਦੀ। ਅਸ਼ਟਪਦੀ। ਜਿਸਕੇ ਅੰਤਰ ਰਾਜ ਅਭਿਮਾਨ, ਪੰਜੇ ਪਾਤਸ਼ਾਹ ਫਰਮਾਨ ਕਰਦੇ ਨੇ, ਜਿਹਦੇ ਹਿਰਦੇ ਵਿੱਚ ਰਾਜ ਦਾ ਅਭਿਮਾਨ ਹੈ, ਰਾਜਾ ਬਣ ਗਿਆ ਲੇਕਿਨ ਬੜਾ ਹੰਕਾਰੀ ਹੈ, ਸੋ ਨਰਕ ਪਾਤੀ ਹੋਵਤ ਸੁਆਨ। ਕੀ ਉਹਦਾ ਹਾਲ ਹੋਏਗਾ? ਨਰਕਾਂ ਨੂੰ ਪ੍ਰਾਪਤ ਕਰੇਗਾ ਔਰ ਕੁੱਤੇ ਦਾ ਜਨਮ ਮਿਲੇਗਾ। ਕਿਉਂਕਿ ਰਾਜਾ ਤਾਂ ਬਣ ਗਿਆ ਲੇਕਿਨ ਹੰਕਾਰ ਬੜਾ ਕੀਤਾ, ਜਿਸ ਕਰਕੇ ਮਹਾਰਾਜ ਕਹਿੰਦੇ ਮੈਨੂੰ ਨਰਕ ਪ੍ਰਾਪਤ ਹੋਏਗਾ ਤਾਂ ਕੁੱਤੇ ਦਾ ਜਨਮ ਹੋਏਗਾ। ਸੋ ਨਰਕ ਪਾਤੀ ਹੋਵਤ ਸੁਆਨ। ਜੋ ਜਾਣੇ ਮੈਂ ਜੋਬਨਵੰਤ, ਮਹਾਰਾਜ ਫਰਮਾਨ ਕਰਦੇ ਜਿਹੜਾ ਕਹੇ ਮੈਂ ਬੜਾ ਭਾਰੀ ਜੋਬਨਵੰਤ ਹਾਂ, ਸੋ ਹੋਵਤ ਬਿਸ਼ਟਾ ਕਾ ਜੰਤ। ਜਿਹਨੂੰ ਇਸ ਗੱਲ ਦਾ ਹੰਕਾਰ ਹੋਏ ਵੀ ਜੋਬਨ ਅਵਸਥਾ ਹੈ, ਕਿਸੇ ਨੂੰ ਜਾਣਦਾ ਨਹੀਂ ਜੋਬਨ ਅਵਸਥਾ 'ਚ, ਕਹਿੰਦੇ ਫਿਰ ਉਹਦਾ ਕੀ ਹਾਲ ਹੁੰਦਾ ਹੈ? ਬਿਸ਼ਟਾ, ਗੰਦਗੀ ਦਾ ਕੀੜਾ ਬਣਦਾ ਫਿਰ ਉਹ, ਜਿਹੜਾ ਹੰਕਾਰ ਕਰਦਾ ਵੀ ਮੈਂ ਬੜਾ ਜਵਾਨ ਬੰਦਾ ਵਾਂ।
ਆਪਸ ਕੋ ਕਰਮਵੰਤ ਕਹਾਵੇ, ਜਨਮ ਮਰੇ ਬਹੁ ਜੋਨ ਭਰਮਾਵੇ। ਜਿਹੜਾ ਆਪਣੇ ਆਪ ਨੂੰ ਬੜਾ ਕਰਮਵੰਤ ਸਮਝੇ ਵੀ ਮੈਂ ਬੜੇ ਕਰਮ ਕਰਦਾ, ਤੀਰਥਾਂ ਦੇ ਇਸ਼ਨਾਨ ਕਰਦਾ ਵਾਂ, ਸੇਵਾ ਕਰਦਾ ਵਾਂ, ਬੜੇ ਕਰਮ ਕਰਦਾ, ਦਾਨ ਪੁੰਨ ਕਰਦਾ, ਤੇ ਆਪਣੇ ਆਪ ਨੂੰ ਗਿਣਾਵੇ, ਹਾਂ ਮੈਂ ਬੜਾ ਤੀਰਥ ਇਸ਼ਨਾਨੀ, ਬੜਾ ਦਾਨ ਪੁੰਨੀ ਕਰਨ ਵਾਲਾ, ਬੜੇ ਕਰਮ ਕਰਦਾ। ਤੇ ਕਹਿੰਦੇ ਆਪਸ ਕੋ ਕਰਮਵੰਤ ਕਹਾਵੇ, ਜਨਮ ਮਰੇ ਬਹੁ ਜੋਨ ਭਰਮਾਵੇ। ਫਿਰ ਜੰਮਦਾ ਮਰਦਾ ਰਹਿੰਦਾ, ਬੜੇ ਜੂਨੀਆਂ 'ਚ ਜਾਂਦਾ ਉਹ, ਜਿਹੜਾ ਸੋਚਦਾ ਮੈਂ ਬੜੇ ਕਰਮ ਕਰਦਾ। ਕਿਉਂਕਿ ਮਹਾਰਾਜ ਫਰਮਾਨ ਕਰਦੇ, ਕਰਮ ਧਰਮ ਪਾਖੰਡ ਜੋ ਦਿਸੇ, ਤਿਨ ਜਮ ਜਗਾਤੀ ਲੂਟੇ। ਨਿਰਵਾਣ ਕੀਰਤਨ ਗਾਵ ਕਰਤੇ ਕਾ, ਨਿਮਖ ਸਿਮਰਤ ਜਿਤ ਛੂਟੇ। ਨਿਰਵਾਣ ਕੀਰਤਨ ਗਾਓ ਕਹਿੰਦੇ ਨੇ ਉਸ ਪਰਮੇਸ਼ਰ ਦਾ। ਇਹ ਕਰਮ ਧਰਮ ਦਾ ਜਿਹੜੇ ਨੇ ਰਸਤੇ ਲੁੱਟ ਲਏ ਜਾਂਦੇ ਨੇ। ਧਨ ਭੂਮੀ ਕਾ ਜੋ ਕਰੇ ਗੁਮਾਨ, ਸੋ ਮੂਰਖ ਅੰਧਾ ਅਗਿਆਨ। ਪੰਜਵੇਂ ਪਾਤਸ਼ਾਹ ਫਰਮਾਨ ਕਰਦੇ, ਧਨ ਭੂਮੀ ਦਾ ਜੋ ਹੰਕਾਰ ਕਰਦਾ, ਮੇਰੇ ਕੋਲ ਬੜਾ ਭਾਰੀ ਧਨ ਹੈ, ਬੜੀ ਜ਼ਮੀਨ ਹੈ, ਕਹਿੰਦੇ ਉਹਦਾ ਕੀ ਹਾਲ ਹੁੰਦਾ? ਸੋ ਮੂਰਖ ਅੰਧਾ ਅਗਿਆਨ। ਕਹਿੰਦੇ ਉਹ ਮੂਰਖ ਹੈ, ਅੰਨ੍ਹਾ ਮੈਂ ਅਗਿਆਨੀ ਹੈ। ਕਰ ਕਿਰਪਾ ਜਿਸ ਕੇ ਹਿਰਦੇ ਗਰੀਬੀ ਵਸਾਵੇ, ਨਾਨਕ ਇਹਾਂ ਮੁਕਤ ਆਗੇ ਸੁਖ ਪਾਵੇ। ਕਿਰਪਾ ਪਰਮੇਸ਼ਰ ਦੀ ਹੋ ਜਾਏ, ਜਿਹਦੇ ਹਿਰਦੇ 'ਚ ਗਰੀਬੀ ਵਸ ਜਾਵੇ, ਯਾਨੀ ਨਿਮਰਤਾ ਆ ਜਾਵੇ, ਨਾਨਕ ਇਹਾਂ ਮੁਕਤ ਆਗੇ ਸੁਖ ਪਾਵੇ। ਪੰਜਵੇਂ ਪਾਤਸ਼ਾਹ ਫਰਮਾਉਂਦੇ ਇੱਥੇ ਤੇ ਉਹਦੀ ਮੁਕਤੀ ਹੋ ਜਾਏਗੀ, ਉਹ ਦਰਗਾਹ ਜਾਏਗਾ, ਪਰਲੋਕ ਜਾਏਗਾ, ਤੇ ਉੱਥੇ ਵੀ ਸਾਰੇ ਸੁੱਖ ਉਹਨੂੰ ਪ੍ਰਾਪਤ ਹੋਣਗੇ। ਧਨਵੰਤਾ ਹੋਏ ਕਰ ਗਰਬਾਵੇ, ਬੜਾ ਧਨਾਢ ਹੋ ਜਾਵੇ ਔਰ ਧਨਾਢਪਣੇ ਦਾ ਬੜਾ ਹੰਕਾਰ ਕਰੇ, ਤ੍ਰਿਣ ਸਮਾਨ ਕਿਛ ਸੰਗ ਨਾ ਜਾਵੇ। ਲੇਕਿਨ ਜਦੋਂ ਮੌਤ ਹੋਏਗੀ, ਇੱਕ ਤਿਨਕਾ ਵੀ ਨਾਲ ਨਹੀਂ ਲੈ ਜਾ ਸਕਦਾ। ਧਨ ਤੇ ਉਹਨੇ ਬੜਾ ਭਾਰੀ ਇਕੱਠਾ ਕਰ ਲਿਆ, ਲੇਕਿਨ ਮਹਾਰਾਜ ਫਰਮਾਨ ਕਰਦੇ ਨੇ, ਇੱਕ ਤ੍ਰਿਣ ਮਾਤਰ, ਇੱਕ ਤਿਨਕਾ ਵੀ ਨਾਲ ਨਹੀਂ ਜਾਏਗਾ ਉਹਦੇ। ਤ੍ਰਿਣ ਸਮਾਨ ਕਿਛ ਸੰਗ ਨਾ ਜਾਵੇ। ਬਹੁ ਲਸ਼ਕਰ ਮਾਨੁਖ ਉਪਰ ਕਰੇ ਆਸ। ਰਾਜਾ ਹੈ, ਬੜੀ ਸੈਨਾ ਹੈ, ਬੜੇ ਲਸ਼ਕਰ ਨਾਲ ਨੇ, ਔਰ ਬੜਾ ਅਭਿਮਾਨ ਕਰਦਾ ਹੈ, ਬੜੀ ਆਸ ਕਰਦਾ ਹੈ, ਮੇਰੇ ਕੋਲ ਐਡੀ ਫੌਜ ਹੈ, ਕੋਈ ਹਰਾ ਨਹੀਂ ਸਕਦਾ ਮੈਨੂੰ। ਬੜਾ ਹੰਕਾਰ ਕਰਦਾ ਇਸ ਗੱਲ ਦਾ। ਲੇਕਿਨ ਮਹਾਰਾਜ ਫਰਮਾਉਂਦੇ, ਪਲ ਭੀਤਰ ਤਾ ਕਾ ਹੋਏ ਵਿਨਾਸ਼। ਇੱਕ ਪਲ 'ਚ ਹੀ ਮੌਤ ਹੋ ਜਾਏਗੀ। ਬੜਾ ਹੰਕਾਰ ਹੈ ਵੀ ਐਡੀ ਮੇਰੇ ਕੋਲ ਸੈਨਾ ਹੈ, ਇੰਨਾ ਮੇਰਾ ਹੁਕਮ ਚੱਲਦਾ ਹੈ, ਲੇਕਿਨ ਇੱਕ ਪਲ ਦੇ ਵਿੱਚ ਪਤਾ ਹੀ ਨਹੀਂ ਕਿਸ ਵੇਲੇ ਮੌਤ ਹੋ ਜਾਏ। ਪਲ ਭੀਤਰ ਤਾ ਕਾ ਹੋਏ ਵਿਨਾਸ਼। ਸਭ ਤੇ ਆਪ ਜਾਣੇ ਬਲਵੰਤ। ਆਪਣੇ ਆਪ ਨੂੰ ਸਾਰੇ ਤੋਂ ਬੜਾ ਭਾਰੀ ਬਲਵਾਨ ਸਮਝੇ ਵੀ ਮੈਂ ਬੜਾ ਯੋਧਾ ਵਾਂ। ਖਿਨ ਮੈਂ ਹੋਏ ਜਾਏ ਭਸਮੰਤ।
ਮੌਤ ਹੋ ਗਈ, ਕਹਿੰਦੇ ਇੱਕ ਖਿੰਨ ਦੇ ਵਿੱਚ ਬਸ ਭਸਮ ਬਣ ਜਾਂਦਾ ਸਰੀਰ, ਦੇਰ ਨਹੀਂ ਲੱਗਦੀ। ਆਪਣੇ ਆਪ ਨੂੰ ਬੜਾ ਬਲਵਾਨ ਸਮਝਿਆ, ਲੇਕਿਨ ਹੁਕਮ ਹੋ ਗਿਆ, ਮੌਤ ਹੋ ਗਈ। ਤੇ ਹੁਣ ਲੈ ਕੇ ਜਲਾ ਦਿੰਦੇ ਨੇ, ਬਸ ਖਿੰਨ ਵਿੱਚ ਭਸਮ ਦੀ ਢੇਰੀ ਬਣ ਜਾਂਦਾ, ਬਲ ਉਹਦਾ ਸਾਰਾ ਉੱਥੇ ਖਤਮ ਹੋ ਜਾਂਦਾ। ਕਿਸੇ ਨਾ ਵਧੇ ਆਪ ਹੰਕਾਰੀ, ਧਰਮ ਰਾਇ ਤਿਸ ਕਰੇ ਖਵਾਰੀ।
ਵਾਹਿਗੁਰੂ।
ਕਿਸੇ ਨਾ ਵਧੇ, ਕਿਸੇ ਦੇ ਰੱਖਦਾ ਹੀ ਨਹੀਂ ਅੱਗੇ, ਐਡਾ ਹੰਕਾਰ ਕਰਦਾ ਹੈ, ਕਿਤੇ ਦੀ ਸੋਚ ਅੱਗੇ ਚੱਲ ਜਾਂਦਾ, ਕਹਿੰਦਾ ਮੈਂ ਹੀ ਮੈਂ ਸਭ ਜਗ੍ਹਾ, ਆਪਣੇ ਆਪ ਨੂੰ ਹੀ ਬਸ ਸ਼੍ਰੇਸ਼ਠ ਦੱਸਦਾ ਹਰ ਪਾਸੇ ਕਿ ਮੈਂ ਹੀ ਮੈਂ ਵਾਂ। ਐਡਾ ਹੰਕਾਰ ਚੜ੍ਹ ਗਿਆ। ਮਹਾਰਾਜ ਕਹਿੰਦੇ ਉਹਦਾ ਕੀ ਹਾਲ ਹੁੰਦਾ ਹੈ? ਧਰਮ ਰਾਏ ਤਿਸ ਕਰੇ ਖੁਆਰੀ।
ਵਾਹਿਗੁਰੂ।
ਜੇ ਮਰ ਕੇ ਜਾਏਗਾ ਤੇ ਧਰਮ ਰਾਜ ਦੇ ਉੱਥੇ ਦੰਡ ਸਹੇਗਾ, ਖੁਆਰ ਹੋਏਗਾ ਉੱਥੇ ਫਿਰ ਜਾ ਕੇ। ਗੁਰ ਪ੍ਰਸਾਦ ਜਾ ਕਾ ਮਿਟੇ ਅਭਿਮਾਨ, ਕਿ ਗੁਰੂ ਦੀ ਕਿਰਪਾ ਜਿਸ ਤੇ ਹੋ ਜਾਏ, ਅਗਰ ਉਹਦਾ ਅਭਿਮਾਨ ਮਿਟ ਜਾਏ, ਹੰਕਾਰ ਖਤਮ ਹੋ ਜਾਏ, ਸੋ ਜਨ ਨਾਨਕ ਦਰਗਹਿ ਪ੍ਰਵਾਨ। ਕਹਿੰਦੇ ਉਹ ਜਨ ਜਿਹੜਾ ਹੈ ਦਰਗਾਹ 'ਚ ਪ੍ਰਵਾਨ ਹੁੰਦਾ, ਜਿਹੜਾ ਕਿ ਗੁਰੂ ਦੀ ਕਿਰਪਾ ਨਾਲ ਜਿਹਦਾ ਹੰਕਾਰ ਦੂਰ ਹੋ ਜਾਵੇ।
ਵਾਹਿਗੁਰੂ।
ਇਹ ਗੁਰੂ ਦੀ ਕਿਰਪਾ ਹੀ ਹੈ ਤਾਂ ਹੀ ਹੰਕਾਰ ਦੂਰ ਹੁੰਦਾ। ਜਰਾ ਜਿਹਾ ਕੁਛ ਵੀ ਪ੍ਰਾਪਤ ਹੋ ਜਾਏ ਤਾਂ ਬੜਾ ਹੰਕਾਰ ਹੀ ਹੋ ਜਾਂਦਾ। ਲੇਕਿਨ ਗੁਰੂ ਦੀ ਕਿਰਪਾ ਜਿਸ ਨੂੰ ਪ੍ਰਾਪਤ ਹੋ ਜਾਏ, ਉਹਦਾ ਹੰਕਾਰ ਦੂਰ ਹੁੰਦਾ। ਤੇ ਮਸਕੀਨ ਦੇ ਪ੍ਰਤੀ ਮਹਾਰਾਜ ਇਸ ਤਰ੍ਹਾਂ ਉਚਾਰਨ ਕਰਦੇ ਨੇ ਸੁਖਮਨੀ ਸਾਹਿਬ ਦੇ ਵਿੱਚ, ਉਹਦੀ ਉਪਮਾ ਕਰਦੇ, ਦੇਖੋ ਐਡਾ ਵੱਡਾ ਯੋਧਾ ਬਲੀ, ਲੇਕਿਨ ਇਸਨੇ ਗੁਰਸਿੱਖ ਨੂੰ ਜਿਤਾਤਾ, ਆਪ ਹਾਰ ਗਿਆ, ਆਪ ਥੱਲੇ ਲੇਟ ਗਿਆ, ਉਹਨੂੰ ਆਪਣੇ ਉੱਪਰ ਚੜ੍ਹਾ ਲਿਆ। ਇਸ ਕਰਕੇ ਉਹਨੇ ਕਿਹਾ, ਸੁਖੀ ਬਸੇ ਮਸਕੀਨੀਆ ਆਪ ਨਿਵਾਰ ਤਲੇ, ਬੜੇ ਬੜੇ ਹੰਕਾਰੀਆ ਨਾਨਕ ਗਰਭ ਗਲੇ।